ਕੀ ਹਾਲ ਚਾਲ ਹੈ ਦੋਸਤੋ? ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਅੱਜ ਨਾ ਜਿਹੜੀ ਮੈਂ ਵੀਡੀਓ ਤੁਹਾਨੂੰ ਦਿਖਾਲਣ ਲੱਗਾ ਆ, ਇਹ ਪਿੰਡ ਦੀਆਂ ਪੰਚਾਇਤਾਂ ਲਈ, ਜਿਹੜੇ ਆ ਸਰਪੰਚ ਚੁਣੇ ਜਾਣੇ ਆ ਨਾ, ਇਹਨਾਂ ਵਾਸਤੇ ਆ। ਮੈਂ ਖੜਾ ਹਾਂ ਜੀ ਇਸ ਟਾਈਮ ਟਾਂਡਾ ਰੜਾ ਰੋਡ ਜਾਂ ਹਰਗੋਬਿੰਦਪੁਰ ਸਾਹਿਬ ਨੂੰ ਜਾਣ ਵਾਲਾ ਦਰਿਆ ਵਾਲਾ ਰੋਡ, ਪਿੰਡ ਪੈਂਦਾ ਜੀ ਇਹ ਭੂਲਪੁਰ, ਜ਼ਿਲ੍ਹਾ ਹੁਸ਼ਿਆਰਪੁਰ। ਇਹ ਜਿਹੜੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਜਿਹੜੇ ਅੱਜ ਕੱਲ੍ਹ ਨਵੀਆਂ ਪੰਚਾਇਤਾਂ ਬਣ ਰਹੀਆਂ ਆ, ਨਵੇਂ ਸਰਪੰਚ ਬਣ ਰਹੇ ਆ, ਕਿ ਭਰਾਵੋ ਆਹ ਦੇਖੋ ਸੜਕ, ਪਿੰਡ ਭੂਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਇੱਕ ਛੋਟਾ ਜਿਹਾ ਪਿੰਡ ਆ, ਟਾਂਡੇ ਤੋਂ ਹਰਗੋਬਿੰਦਪੁਰ ਸਾਹਿਬ ਨੂੰ ਜਾਣ ਵਾਲੇ ਰੋਡ ਦੇ ਉੱਤੇ ਸਥਿਤ ਆ। ਉਹ ਤੁਸੀਂ ਦੇਖੋ ਕਿ ਇਹ ਪਿੰਡ ਦੇ ਕਿੱਦਾਂ ਖੂਬਸੂਰਤ ਤੇ ਸੋਹਣਾ ਰਸਤਾ ਆ ਤੇ ਇਹਦੇ ਵਿੱਚ ਇੰਟਰਲੌਕ ਟਾਈਲਾਂ ਲੱਗੀਆਂ ਹੋਈਆਂ ਆ, ਆਹ ਖੰਭੇ ਲੱਗੇ ਬਿਜਲੀ ਦੇ, ਇਹਦੇ ਉੱਤੇ ਬਲਬ ਲੱਗੇ ਹੋਏ ਆ। ਕਿੱਦਾਂ ਸੋਹਣਾ ਪਿੰਡ ਦੇ ਲੋਕਾਂ ਨੇ ਇਹ ਜਿਹੜਾ ਪੰਚਾਇਤ ਨੇ ਰਸਤਾ ਬਣਾਇਆ ਆ। ਤਾਂ ਤੁਸੀਂ ਵੀ ਇਸ ਤੋਂ ਸੇਧ ਲਓ ਤੇ ਆਪਣੇ ਪਿੰਡਾਂ ਦੇ ਇੱਦਾਂ ਰਸਤੇ ਚੌੜੇ ਬਣਾਓ ਤੇ ਇਹਦੇ ਉੱਤੇ ਇੰਟਰਲੌਕ ਟਾਈਲਾਂ ਸਾਫ਼ ਸੁਥਰਾ ਬਣਾਓ। ਸੋ ਜੇ ਅਗਰ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਸ਼ੇਅਰ ਕਰਿਓ, ਉਹਨਾਂ ਸਰਪੰਚਾਂ ਪੰਚਾਂ ਤੱਕ ਪਹੁੰਚਾਇਓ ਜਿਹੜੇ ਨਵੇਂ ਬਣੇ ਆ। ਤੇ ਐਦਾਂ ਦੀਆਂ ਹੀ ਵੀਡੀਓ ਲੈ ਕੇ ਤੁਹਾਡੇ ਕੋਲ ਮੈਂ ਦੁਬਾਰਾ ਆਵਾਂਗਾ, ਜਿਹੜੀਆਂ ਚੰਗੀਆਂ ਸੇਧ ਦੇਣ ਵਾਲੀਆਂ ਹੋਣਗੀਆਂ। ਇਹ ਨਹੀਂ ਹੈਗਾ ਕਿ ਉਹ ਫਲਾਨਾ ਬਲੌਗਰ ਜਾਂ ਫਲਾਨਾ ਕੋਈ ਨੱਚਣ ਵਾਲੀ, ਉਹ ਕੰਮ ਸਾਡੇ ਕੋਲ ਹੈ ਨਹੀਂ। ਉਹ ਅਸੀਂ ਤਾਂ ਸਮਾਜ ਸੁਧਾਰਨ ਵਾਲੀਆਂ ਗੱਲਾਂ ਕਰਦੇ ਹਾਂ। ਸੋ ਮਿਲਾਂਗਾ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।